ਯਾਦ ਰੱਖੋ, ਕਰਮ ਬੜੀ ਚੰਗੀ ਚੀਜ਼ ਹੈ। ਗੁਰੂ ਸਾਹਿਬ ਨੇ ਕਿਹਾ, ਚੰਗੇ ਕਰਮ ਕਰ ਤੇ ਵਿਚਾਰ ਵੀ ਚੰਗੇ ਕਰ। ਪਰ ਅਸੀਂ ਇਸ ਭੁਲੇਖੇ ਵਿੱਚ ਪੈ ਜਾਂਦੇ ਹਾਂ ਵੀ ਮੈਨੂੰ ਵਿਚਾਰ ਚੰਗੇ ਆਉਂਦੇ ਨੇ ਤੇ ਮੈਂ ਗੱਲਾਂ ਚੰਗੀਆਂ ਕਰ ਲੈਣਾ ਤੇ ਮੈਂ ਕਰਮ ਚੰਗੇ ਕਰ ਲੈਣਾ ਤੇ ਮੈਂ ਹੁਣ ਚੰਗਾ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਇਹਨੂੰ ਨਹੀਂ ਮੰਨਦੇ। ਅੰਦਰ ਇੱਕ ਅਮਲ ਦੀ ਧਰਤੀ ਹੈ। ਅਮਲ ਤੇ ਵਿਚਾਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਅਮਲ ਤੇ ਕਰਮ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਮੈਂ ਆਪ ਇਹਦੇ ਅਰਥ ਕਰਮ ਹੀ ਕਰਦਾ ਰਿਹਾ ਵੀ ਇੱਕ ਬੰਦਾ ਮੂੰਹ ਤੋਂ ਸੱਚ ਬੋਲੇ, ਇਹਦੇ ਅਮਲ ਚੰਗੇ ਨੇ। ਇੱਕ ਬੰਦਾ ਬਾਹਰੋਂ ਕਿਸੇ ਦਾ ਚੰਗੇ ਕੰਮ ਕਰਦਾ ਹੈ, ਲੰਗਰ ਲਾ ਦਿੰਦਾ ਹੈ, ਛਬੀਲ ਲਾ ਦਿੰਦਾ ਹੈ, ਪਾਣੀ ਪਿਆਉਂਦਾ ਲੋਕਾਂ ਨੂੰ, ਨਲਕਾ ਲਵਾ ਦਿੰਦਾ, ਦਵਾਈ ਦਵਾ ਦਿੰਦਾ ਹੈ, ਪਰ ਹੁਣ ਕੀ ਪਤਾ ਉਹਦੇ ਦਵਾਈ ਦਵਾਉਣ ਦੇ ਪਿੱਛੇ, ਉਹਦੀ ਭਲਾਈ ਦੇ ਪਿੱਛੇ, ਉਹਦੇ ਲੋਕਾਂ ਦੀ ਭਲਾਈ ਕਰਨ ਦੇ ਪਿੱਛੇ ਉਹਦਾ ਮਕਸਦ ਕੋਈ ਹੋਰ ਲੁਕਾ ਪਿਆ ਹੈ। ਉਹ ਕਿਤੇ ਦਸ ਰੁਪਈਆਂ ਦੀ ਭਲਾਈ ਕਰਕੇ ਉਸ ਥਾਂ ਦੇ ਵਿੱਚੋਂ ਹਜ਼ਾਰ ਕੱਢਣਾ ਚਾਹੁੰਦਾ ਹੈ। ਹੁਣ ਵੇਖਣ ਵਾਲੇ ਤੇ ਉਹ ਦਸ ਰੁਪਈਆਂ ਵਾਲੀ ਭਲਾਈ ਵੇਖਣੀ ਹੈ, ਉਹ ਤੇ ਅਖਬਾਰਾਂ ਵਿੱਚ ਆ ਜਾਣੀ ਹੈ, ਉਹ ਸਾਹਮਣੇ ਆ ਜਾਣੀ। ਇਹੀ ਤਾਂ ਫਰਕ ਹੈ। ਅਮਲ ਕਿਹਨੂੰ ਕਿਹਾ, ਨੀਅਤ ਕਿਹਨੂੰ ਕਿਹਾ? ਨੀਅਤ ਦਾ ਮਤਲਬ ਹੈ ਵੀ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਉਹਦਾ ਮਕਸਦ ਸਿਰਫ ਪਰਮਾਤਮਾ ਹੈ, ਹੋਰ ਕੋਈ ਮਕਸਦ ਨਹੀਂ। ਤੇ ਜੇ ਉਹਦੇ ਪਿੱਛੇ ਮਕਸਦ ਹੋਰ ਲੁਕਿਆ, ਉਹ ਭਾਵੇਂ ਪਰਮਾਤਮਾ ਦੇ ਘਰ ਦੇ ਕਰਮ ਹੋਣ, ਉਹ ਸੰਸਾਰ ਦੇ ਕਰਮ ਹੁੰਦੇ ਨੇ।